ਸਤਿ ਸ਼੍ਰੀ ਅਕਾਲ ਜੀ, ਅਹ ਮੈਂ ਰਣਜੀਤ ਸਿੰਘ ਢੰਡਵਾੜ। ਹੋ ਮੰਨਿਆ ਮੰਨਿਆ ਕਿ ਅੱਜ ਅਸੀਂ ਜਿੱਦਾਂ ਐਕਸਪੈਕਟ ਕੀਤਾ ਸੀ ਅਹ ਆਮ ਆਦਮੀ ਪਾਰਟੀ ਨੇ, ਉਦਾਂ ਪਰਫਾਰਮ ਨਹੀਂ ਕਰ ਸਕੇ, ਪਰ ਅਹ, ਉਹ ਕਹਿੰਦੇ ਆ ਨਾ, "ज़िंदगी की यही रीत है, हार के बाद ही जीत है।" ਤੇ ਕੋਈ ਗੱਲ ਨਹੀਂ, ਅਹ ਜ਼ਰੂਰ ਜਿੱਤਾਂਗੇ ਇੱਕ ਦਿਨ ਅਹ ਵਾਹਿਗੁਰੂ ਦੀ ਮਿਹਰ ਦੇ ਨਾਲ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇੱਥੇ ਕਿ ਪਾਰਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਅੱਜ ਦੀ ਡੇਟ ਦੇ ਵਿੱਚ, ਠੀਕ ਹੈ, ਪੂਰੀ ਹਿਊਮਿਲਿਟੀ ਦੇ ਨਾਲ ਔਰ ਪੂਰੇ ਅਹ, ਸਤਿਕਾਰ ਦੇ ਨਾਲ ਜੋ ਅਹ, ਅਹ, ਪੰਜਾਬ ਦੀ ਜਿਹੜੀ ਜਨਤਾ ਹੈ ਉਹਦਾ ਵਰਡਿਕਟ ਅਸੀਂ ਐਕਸੈਪਟ ਕਰਦੇ ਹਾਂ, ਅਹ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਕਿਸੇ ਵੀ ਤਰ੍ਹਾਂ ਪੰਜਾਬ ਦੇ ਕਿਸੇ ਵੀ ਲੀਡਰ ਨੂੰ ਇਸ ਹਾਰ ਦਾ ਕਿਸੇ ਵੀ ਤਰ੍ਹਾਂ ਆਪਾਂ ਕਾਰਨ ਅਹ, ਨਹੀਂ ਕਹਿ ਸਕਦੇ, ਕਿਉਂਕਿ ਪੰਜਾਬ ਦੇ ਹਰ ਇੱਕ ਲੀਡਰ ਨੇ ਦਿਨ ਰਾਤ ਇਸ ਪਾਰਟੀ ਦੇ ਲਈ ਔਰ ਇਸ ਕੈਂਪੇਨਿੰਗ ਦੇ ਲਈ ਮਤਲਬ ਕਿ ਦਿਨ ਰਾਤ ਇੱਕ ਕੀਤੀ ਹੈ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਭਾਜੀ ਅਹ, ਭਗਵੰਤ ਮਾਨ ਦਾ ਨਾਮ ਲੈਣਾ ਚਾਹੁੰਦਾ, ਜਿਹਨੇ ਅਹ, ਪਤਾ ਨਹੀਂ ਕਿੰਨੇ ਸੌ ਰੈਲੀਆਂ ਕਰਕੇ ਆਪਣਾ ਫਰਜ਼ ਨਿਭਾਇਆ। ਫਿਰ ਉਸ ਤੋਂ ਬਾਅਦ ਅਹ, ਜਿਹੜੀ ਲੀਗਲ ਲੀਗਲ ਸੈੱਲ ਦੀ ਟੀਮ ਆ, ਅਹ, ਫੂਲਕਾ ਸਾਹਿਬ, ਸ਼ੇਰਗਿੱਲ ਸਾਹਿਬ, ਸਾਰਿਆਂ ਨੇ ਉਹਨੇ ਆਪਣਾ ਫਰਜ਼ ਨਿਭਾਇਆ। ਉਸ ਤੋਂ ਬਾਅਦ ਆਪਣਾ ਬੁਲਾਰੇ ਦੇ ਤੌਰ ਤੇ ਅਹ, ਅਹ, ਸੁਖਪਾਲ ਸਿੰਘ ਖਹਿਰਾ ਭਾਜੀ, ਉਹਨੇ ਆਪਣਾ ਫਰਜ਼ ਨਿਭਾਇਆ ਔਰ ਇੱਕ ਸੰਗਠਨ ਨੂੰ ਇਕੱਠਾ ਕਰਨ ਦੇ ਤੌਰ ਤੇ ਕੰਵਰ ਸੰਧੂ ਔਰ ਹੋਰ ਜਿੰਨੇ ਵੀ ਲੀਡਰ ਹੈ ਨੇ, ਉਹਨੇ ਆਪਣਾ ਫਰਜ਼ ਨਿਭਾਇਆ। ਪੰਜਾਬ ਦੇ ਹਰ ਇੱਕ ਲੀਡਰ ਨੇ ਮਿਹਨਤ ਕੀਤੀ ਆ ਔਰ ਪੰਜਾਬ ਦੇ ਹਰ ਇੱਕ ਲੀਡਰ ਨੇ ਅ, ਪੂਰੀ ਜੱਦੋ ਜਹਿਦ ਦੇ ਨਾਲ ਲੀਡਰ ਅ, ਮਿਹਨਤ ਕੀਤੀ ਆ ਔਰ ਕੋਸ਼ਿਸ਼ ਕੀਤੀ ਆ ਆਮ ਆਦਮੀ ਪਾਰਟੀ ਨੂੰ ਨਾ ਕੇਵਲ ਖੜਾ ਕਰਨ ਦੀ, ਪਰ ਆਮ ਆਦਮੀ ਪਾਰਟੀ ਨੂੰ ਇੱਕ ਤਰੱਕੀ ਦੇ ਰਾਹ ਤੇ ਲਿਜਾਣ ਦੀ। ਅ, ਮੈਂ ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਕਿਸੇ ਨੂੰ ਤਾਂ ਇਹਦੀ ਜ਼ਿੰਮੇਵਾਰੀ ਲੈਣੀ ਪੈਣੀ ਆ, ਔਰ ਜਿਹੜਾ ਮੈਨੂੰ ਇਸ ਟਾਈਮ ਦਿਸ ਰਿਹਾ ਜਾਂ ਮੈਨੂੰ ਮੈਂ ਵਿਜ਼ੂਅਲਾਈਜ਼ ਕਰ ਰਿਹਾ, ਜਿੱਥੇ ਜਿੰਨੇ ਵੀ ਮੈਨੂੰ ਵੋਲੰਟੀਅਰਸ ਨੇ ਕੰਟੈਕਟ ਕੀਤਾ ਪਹਿਲਾਂ ਤੋਂ ਜਾਂ ਡੇਢ ਦੋ ਸਾਲ ਤੋਂ ਕਰਦੇ ਆ ਰਹੇ ਨੇ, ਔਰ ਜਦੋਂ ਵੀ ਮੈਂ ਬੋਲਿਆ, ਮੈਂ ਆਪਣੇ ਦਿਲ ਦੀ ਗੱਲ ਬੋਲਿਆ। ਅ, ਮੈਨੂੰ ਕ੍ਰਿਟਿਸਾਈਜ਼ ਕੀਤਾ ਗਿਆ, ਮੈਨੂੰ WhatsApp ਗਰੁੱਪਾਂ 'ਚੋਂ ਵੀ ਕੱਢ ਦਿੱਤਾ ਗਿਆ, ਮੈਨੂੰ ਫੋਨ ਵੀ ਕੀਤਾ ਗਿਆ ਕਿ ਤੂੰ ਕਿਉਂ ਇਹ ਕਰਦਾ, ਲੇਕਿਨ ਮੈਂ ਜਿੱਥੇ ਸਹੀ ਸਮਝਿਆ ਮੈਂ ਸਹੀ ਕਿਹਾ, ਜਿੱਥੇ ਮੈਂ ਗਲਤ ਸਮਝਿਆ ਮੈਂ ਗਲਤ ਕਿਹਾ।
ਇਹਨੂੰ ਤੁਸੀਂ ਕਿਸੇ ਵੀ ਪੱਖੋਂ ਦੇਖ ਲਓ। ਲੇਕਿਨ ਅੱਜ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸੈਕੰਡ ਟੀਅਰ ਦੀ ਜਿਹੜੀ ਲੀਡਰਸ਼ਿਪ ਆ, ਜਿਹਦੇ ਵਿੱਚ ਮੈਂ sanjay singh ਦਾ ਨਾਮ ਲਵਾਂਗਾ, ਉਹਨਾਂ ਦਾ ਨਾਮ ਔਰ ਦੁਰਗੇਸ਼ ਪਾਠਕ ਔਰ ਜਿੰਨੇ ਵੀ ਉਹਨਾਂ ਦੇ ਨਾਲ ਆਬਜ਼ਰਵਰਸ ਆਏ ਸੀ, ਸੋ ਕਾਲਡ ਆਬਜ਼ਰਵਰਸ, ਯਾਨੀ ਕਿ ਹੁਣ ਪੰਜਾਬੀ ਸਾਡਿਆਂ ਤੇ ਆਬਜ਼ਰਵਰਸ ਵੀ ਲਾਉਣੇ ਪਾਉਗੇ, ਅਸੀਂ ਇੰਨੇ ਵੀ ਕੈਪੇਬਲ ਨਹੀਂ ਹੈਗੇ। ਇਹ ਗੱਲ ਨੂੰ ਮੈਂ ਪਹਿਲਾਂ ਤੋਂ ਉਠਾਇਆ ਸੀ। ਮੈਂ ਅੱਜ ਦੀ ਡੇਟ ਦੇ ਵਿੱਚ ਗੁਜ਼ਾਰਿਸ਼ ਕਰਦਾ ਸ਼੍ਰੀ sanjay singh ਜੀ ਨੂੰ ਔਰ ਦੁਰਗੇਸ਼ ਪਾਠਕ ਸਾਹਿਬ ਨੂੰ ਕਿ ਪਲੀਜ਼ ਆਓ ਵਾਪਸ। ਤੁਸੀਂ ਅਗਰ ਨਹੀਂ ਗਏ ਤੇ ਪਲੀਜ਼ ਆਓ ਵਾਪਸ, ਆ ਕੇ ਇਸ ਇਸ ਇੱਕ ਡਿਫੀਟ ਦਾ ਆਪਣੇ ਤੁਸੀਂ ਇੱਕ ਜ਼ਿੰਮੇਵਾਰੀ ਲੈਂਦੇ ਹੋਏ ਬੜੀ ਹਿਊਮਿਲਿਟੀ ਦੇ ਨਾਲ ਔਰ ਬੜੇ ਹੀ ਸਤਿਕਾਰ ਦੇ ਨਾਲ ਰਿਜ਼ਾਈਨ ਕਰੋ। ਤੁਹਾਡਾ ਬਣਦਾ ਰਿਜ਼ਾਈਨ ਕਰਨਾ। ਪੰਜਾਬ ਦੇ ਕਿਸੇ ਵੀ ਲੀਡਰ ਨੇ ਕਿਸੇ ਵੀ ਤਰ੍ਹਾਂ ਦੀ ਕਸਰ ਨਹੀਂ ਛੱਡੀ, ਭਗਵੰਤ ਮਾਨ ਭਾਜੀ ਤੋਂ ਲੈ ਕੇ ਜਿੰਨੇ ਵੀ ਥੱਲੇ ਆ, ਫੁਲਕਾ ਸਾਹਿਬ, ਸੁਖਪਾਲ ਖਹਿਰਾ, ਕੰਵਰ ਸੰਧੂ, ਐਵਰੀਵਨ। ਲੇਕਿਨ sanjay singh ਜੀ, ਤੁਸੀਂ ਜ਼ਿਆਦਾਤਰ ਫੋਟੋਆਂ ਫੋਟੋਆਂ ਖਿਚਾਉਣ ਦੇ ਵਿੱਚ ਹੀ ਰਹੇ ਆ ਕਿ ਹਾਂ ਇਹਨੂੰ ਲੈ ਆਂਦਾ, ਉਹਨੂੰ ਕੱਢਤਾ, ਉਹਨੂੰ ਲੈ ਆਂਦਾ, ਉਹਨੂੰ ਕੱਢਤਾ। ਏਦਾਂ ਨਹੀਂ ਚੱਲਦੇ ਸੰਗਠਨ ਸਰ। ਬਾਕੀ I think you should take the responsibility. ਤੁਹਾਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ, ਦੁਰਗੇਸ਼ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ, ਕਿਉਂਕਿ ਅਗਰ ਜਿੱਤ ਹੁੰਦੀ ਤਾਂ ਵੀ ਤੁਸੀਂ ਸਭ ਤੋਂ ਅੱਗੇ ਆ ਕੇ ਰਿਸਪੌਂਸਿਬਿਲਟੀ ਲੈਣੀ ਸੀ। ਅੱਜ ਤੁਸੀਂ ਦਿਸੇ ਨਹੀਂ ਰਹੇ ਕਿਤੇ। ਸੋ ਮੇਰੀ ਪੰਜਾਬ ਦੀ ਲੀਡਰਸ਼ਿਪ ਤੇ ਮੈਨੂੰ ਮਾਣ ਹੈ, ਫਕਰ ਹੈ ਸਾਨੂੰ ਸਾਰੇ ਪੰਜਾਬੀਆਂ ਨੂੰ, ਜਿੰਨੀ ਵੀ ਉਹਨੇ ਮਿਹਨਤ ਕੀਤੀ ਆ, ਜਿੰਨਾ ਵੀ ਉਹਨੇ ਭੱਜ ਦੌੜ ਕੀਤੀ ਆ। ਪਰ ਮੈਂ ਕਹਿੰਦਾ ਅੱਜ ਹੁਣ sanjay singh ਜੀ ਵਾਪਸ ਆਓ, ਇਹਦੀ ਜ਼ਿੰਮੇਵਾਰੀ ਲਓ ਔਰ ਰਿਜ਼ਾਈਨ ਕਰੋ। Thank you very much. ਬਾਕੀ ਵੋਲੰਟੀਅਰਸ, ਤੁਸੀਂ ਬਹੁਤ, ਮੈਨੂੰ ਮੈਂ ਤਾਂ ਆਪਣੀ ਅੱਖੀਂ ਦੇਖਿਆ, ਬਹੁਤ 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 ਭੱਜ ਦੌੜ ਕੀਤੀ ਤੁਸੀਂ। God bless you all. ਜਿਹੜਾ ਵੀ ਪੰਜਾਬ ਚਲਾਵੇ ਇਹਨੂੰ ਤਰੱਕੀ ਤੇ ਲੈ ਕੇ ਜਾਵੇ। ਠੀਕ ਹੈ, ਅਸੀਂ ਚਾਹੁੰਦੇ ਸੀ ਕਿ ਇੱਕ ਤਬਦੀਲੀ ਆਵੇ, ਉਹਦੇ ਲਈ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕੀਤੀ ਸੀ ਕਿ ਇੱਕ ਤਬਦੀਲੀ ਨੂੰ ਵੋਟ ਪਾਓ, ਲੇਕਿਨ ਕੀ ਕਰ ਸਕਦੇ ਹਾਂ, that's life. ਤੇ please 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 sanjay singh ji, ਤੁਸੀਂ ਜਿੱਥੇ ਹੋ, ਗੁਜਰਾਤ, ਤਾਮਿਲਨਾਡੂ, ਅਸਾਮ, ਬੰਗਾਲ, ਜਿੱਥੇ ਵੀ ਹੋ ਤੁਸੀਂ ਇੰਡੀਆ ਦੇ ਵਿੱਚ, ਵਾਪਸ ਆ ਕੇ ਇਸ ਹਾਰ ਦੀ ਜ਼ਿੰਮੇਵਾਰੀ ਲੈ ਕੇ ਰਿਜ਼ਾਈਨ ਕਰੋ। Thank you very much. ਹਿੰਮਤ ਨਹੀਂ ਹਾਰਨੀ, it's part of life. ਹਾਰ ਜਿੱਤ ਜ਼ਿੰਦਗੀ ਦਾ ਇੱਕ ਹਿੱਸਾ ਆ, ਕੋਈ ਖਾਸ ਗੱਲ ਨਹੀਂ ਹੈਗੀ। ਮੂਵ ਔਨ ਔਰ ਵਾਹਿਗੁਰੂ ਦੀ ਮਿਹਰ ਨਾਲ ਆਪਾਂ ਰੱਜ ਕੇ ਤਰੱਕੀਆਂ ਕਰਾਂਗੇ। Punjab first. God bless you all. ਆਪਣਾ ਖਿਆਲ ਰੱਖਿਓ।